ਸੰਦੀਪ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਧੂਰੀ 'ਚ ਮੰਦਰ ਦੇ ਪੁਜਾਰੀਆਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਹਵਨ ਕੁੰਡ ਹੇਠਾਂ ਦੱਬ ਦਿੱਤਾ ਗਿਆ ਸੀ, ਜਿਸ ਕਾਰਨ ਪੁਲਿਸ ਨੇ ਮੰਦਰ ਦੇ ਪੁਜਾਰੀਆਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਨੌਜਵਾਨ ਦੀ ਆਤਮਾ ਦੀ ਸ਼ਾਂਤੀ ਲਈ ਸ਼ਹਿਰ ਵਾਸੀਆਂ ਵੱਲੋਂ ਇੱਕ ਮੋਮਬੱਤੀ ਮਾਰਚ ਕੱਢਿਆ ਗਿਆ।
ਮੇਰੇ ਮੰਗ ਇਹ ਹੈ ਜੀ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇ, ਹੋਰ ਮੈਨੂੰ ਕੁਝ ਨਹੀਂ। ਕਿਸੇ ਨੂੰ ਨਿਰਦੋਸ਼ ਨੂੰ ਸਜ਼ਾ ਨਾ ਹੋਵੇ, ਦੋਸ਼ੀ ਕੋਈ ਬਖਸ਼ਿਆ ਨਾ ਜਾਵੇ।
ਤੁਹਾਡਾ ਜੀ ਦੁੱਖ ਸਮਝੇ ਸਾਰਾ, ਦੇਖੋ ਸਾਰੇ ਸਭ ਦੇ ਅੱਖਾਂ 'ਚ ਹੰਝੂ ਨੇ।
ਸਾਰਾ ਸ਼ਹਿਰ ਤੁਹਾਡੇ ਨਾਲ ਖੜਾ।
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਭਵਿੱਖ 'ਚ ਮਾ ਐਸਾ ਕੁਛ ਨਾ ਵਾਪਰੇ। ਦੇਖੋ, ਪੁੱਤ ਤੁਹਾਡਾ ਵੀ ਸੀ, ਸਾਡਾ ਛੋਟਾ ਭਾਈ ਸੀ। ਤੁਸੀਂ ਪ੍ਰਸ਼ਾਸਨ ਤੋਂ ਤੁਹਾਡੀ ਮੰਗ ਹੈ ਕੋਈ ਸਖਤੀ, ਕੋਈ ਕੋਈ ਪ੍ਰੈਸ਼ਰ ਤਾਂ ਨਹੀਂ ਪੈ ਰਿਹਾ, ਕੋਈ ਸਮਝੌਤੇ ਲਈ ਕੋਈ ਗੱਲਬਾਤ?
ਨਹੀਂ, ਪ੍ਰਸ਼ਾਸਨ ਐਨ ਸਹੀ ਕੰਮ ਕਰ ਰਿਹਾ ਜੀ ਇਸ ਟਾਈਮ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਸਾਥ ਦੇ ਰਹੇ ਨੇ ਪੂਰਾ।
ਉਹਦੇ।
ਪਿਛਲੇ ਦਿਨੀ ਜੀ ਸਾਡੇ ਸ਼ਹਿਰ ਦੇ ਜਿਹੜੇ ਧੂਰੀ ਦੇ ਸੰਦੀਪ ਸੀ, ਨੌਜਵਾਨ ਸੰਦੀਪ ਜੀ, ਹੋਰ ਇੱਕ ਸਾਡੇ ਸ਼ੋਕ ਸ਼ਾਸਤਰੀ ਪੰਡਤ ਜੀ ਮੰਦਿਰ ਬਣਿਆ ਹੋਇਆ ਉੱਥੇ, ਉਹ ਇੱਕ ਪੂਜਾ ਦੇ ਨਾਂ ਤੇ ਮੈਨੂੰ ਲੱਗਦਾ ਕੋਈ ਪਖੰਡ ਕਰਦੇ ਨੇ, ਜਿੱਥੇ ਉਹ ਮੈਨੂੰ ਲੱਗਦਾ ਵੀ ਉਹਨਾਂ ਨੇ ਜਿਹੜਾ ਇੱਕ ਨੌਜਵਾਨ ਮੁੰਡਾ ਤੇ ਮਾਂ-ਬਾਪਾਂ ਦਾ ਇੱਕ ਇਕੱਲਾ ਇਕਲੌਤਾ ਸਹਾਰਾ ਸੀਗਾ, ਉਹਦਾ ਉਹਨਾਂ ਨੇ ਕਤਲ ਕਰ ਦਿੱਤਾ ਜੀ। ਇੱਕ ਆਪਾਂ ਕੀ ਕਹਿ ਦਈਏ ਵੀ ਜਿੱਥੇ ਲੋਕ ਵਿਸ਼ਵਾਸ ਕਰਦੇ ਨੇ ਦੇਵੀ ਦੇਵਤੇ ਭਗਵਾਨਾਂ ਤੇ, ਉਹਨਾਂ ਦੀ ਆੜ ਲੈ ਕੇ ਇਹ ਬਹੁਤ ਗਲਤ ਕੰਮ ਹੋਇਆ ਜੀ। ਤੇ ਜਿਹੜੇ ਉਹਨਾਂ ਦੇ ਗਰੁੱਪ ਦੇ ਹੋਰ ਵੀ ਬੰਦੇ ਨੇ, ਉਹ ਪੂਰਾ ਗਰੋਹ ਉਹਨਾਂ ਦਾ ਟਰੇਸ ਹੋਣਾ ਚਾਹੀਦਾ ਵੀ ਜਿਹੜਾ ਉਹਨਾਂ ਜਵਾਕ ਦੀ ਹੱਤਿਆ ਕਿਉਂ ਕੀਤੀ। ਉਹਨੂੰ ਪੂਰੇ ਤਹਿ ਤੱਕ ਜਾ ਕੇ ਇਹਦਾ ਪੂਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਚੱਲਣਾ ਚਾਹੀਦਾ ਵੀ ਇਹਦਾ ਕਾਰਨ ਕੀ ਸੀਗਾ, ਤੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਫਾਂਸੀ ਮਿਲੇ, ਤਾਂ ਕਿ ਭਵਿੱਖ ਦੇ ਵਿੱਚ ਕੋਈ ਇਹੋ ਜਿਹਾ ਪੂਜਾ ਪਾਠ ਦੇ ਨਾਂ ਤੇ ਲੋਕ ਤਾਂ ਰੱਬ ਦੇ ਘਰ ਜਾਂਦੇ ਨੇ ਵੀ ਸਾਡੀਆਂ ਲੰਮ- ਉਮਰਾਂ ਲੰਬੀਆਂ ਹੋਣ, ਰੱਬ ਦੇ ਘਰ ਜਾ ਕੇ ਕਤਲ ਹੋ ਰਹੇ ਨੇ ਜੀ। ਇਹ ਤੇ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ।
ਪ੍ਰਸ਼ਾਸਨ ਤੋਂ ਹੋਰ ਕੀ ਮੰਗ ਚੱਲ ਰਹੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਉਹ ਜਿੰਨਾ ਵੀ ਉਹਨਾਂ ਦਾ ਗਰੋਹ ਹੈ, ਉਹ ਸਾਰਾ ਟਰੇਸ ਕੀਤਾ ਜਾਵੇ, ਤੇ ਜਿਹੜੇ ਹੋਰ ਬਾਹਰੋਂ ਇਹੋ ਜਿਹੇ ਪੰਡਤ ਆਏ ਹੋਏ ਨੇ, ਰੱਬ ਦੇ ਨਾਂ ਤੇ ਇਹੋ ਜਿਹਾ ਉਹਨਾਂ ਨੇ ਆਪਣਾ ਕਹਿੰਦੇ ਜਾਦੂ ਟੋਣਾ ਤੇ ਇਹੋ ਜਿਹੇ ਕਤਲ ਕਰਾ ਰਹੇ ਨੇ ਤੇ ਬਲੀਆਂ ਦਿੰਦੇ ਨੇ, ਇਹਨਾਂ ਨੂੰ ਟਰੇਸ ਕਰਕੇ ਉਹਨਾਂ ਤੇ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਜਿਹੜਾ ਬੱਚੇ ਦਾ ਕਤਲ ਹੋਇਆ ਇੱਕ ਨੌਜਵਾਨ ਦਾ।
ਜਿਹੜਾ ਇਹ ਮੰਦਭਾਗਾ ਕਤਲ ਕੀਤਾ ਗਿਆ ਹੈ ਔਰ ਜਿਸ ਤਰੀਕੇ ਨਾਲ ਕੀਤਾ ਗਿਆ ਹੈ, ਬਹੁਤ ਹੀ ਨਿੰਦਣੀਯੋਗ ਹੈ। ਇਦੂੰ ਘਿਨਾਉਣੀ ਘਟਨਾ ਸ਼ਾਇਦ ਨਹੀਂ ਹੋ ਸਕਦੀ। ਜਿਹੜਾ ਕੁਛ ਇਹ ਕੀਤਾ ਹੈ, ਬਹੁਤ ਹੀ ਮੰਦਭਾਗਾ ਕੀਤਾ ਹੈ।
ਅਸੀਂ ਇਹ ਮੰਗ ਰੱਖਦੇ ਹਾਂ ਪ੍ਰਸ਼ਾਸਨ ਤੋਂ ਵੀ ਸਿਰਫ ਦੋ ਬੰਦੇ ਇਹਦੇ ਵਿੱਚ ਅਰੈਸਟ ਕੀਤੇ ਗਏ ਨੇ, ਜਦ ਕਿ ਦੋ ਬੰਦਿਆਂ ਦਾ ਕੰਮ ਨਹੀਂ ਹੈਗਾ। ਇਹਦੇ ਵਿੱਚ ਹੋਰ ਬਹੁਤ ਲੋਕ ਇਹਦੇ ਵਿੱਚ ਇਨਵੋਲਵ ਹੋਣਗੇ, ਕਿਉਂਕਿ ਬੱਚਾ ਨੌਜਵਾਨ ਸੀ। ਇਸ ਨੌਜਵਾਨ ਦੀ ਐਵੇਂ ਹੱਤਿਆ ਹੋਣੀ ਨਾਮੁਮਕਿਨ ਹੈ। ਇਹਦੇ ਪਿੱਛੇ ਹੋਰ ਵੀ ਬਹੁਤ ਕੁਛ ਹੈ। ਇਹ 'ਤੇ ਤਹਿਕੀਕਾਤ ਕਰਕੇ ਜੋ ਵੀ ਇਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਰੋਸ ਮਾਰਚ ਹੈ, ਕਿੱਥੋਂ ਤੋਂ ਕਿੱਥੇ ਤੱਕ ਜਾਊਗਾ?
ਇਹ ਇੱਥੋਂ ਚੱਲ ਕੇ ਅ, ਕੋਰਟ ਪੁਰਾਣੀ ਕਚਹਿਰੀ ਕੰਨੀ ਦੀ ਹੁੰਦੇ ਹੋਏ ਸਦਰ ਬਾਜ਼ਾਰ, ਲੋਹਾ ਬਾਜ਼ਾਰ, ਪੁਰਾਣੀ ਅਨਾਜ ਮੰਡੀ ਤੋਂ ਹੁੰਦੇ ਹੋਏ ਇੱਥੇ ਆ ਕੇ ਸੰਪੂਰਨ।
ਗਰੀਬ ਪਰਿਵਾਰ ਨਾਲ ਜੋ ਧੱਕਾ ਹੋਇਆ, ਇਹ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ, ਔਰ ਕੁਝ ਵੀ ਹੋ ਨਹੀਂ ਰਿਹਾ ਤੇ ਕੁਝ ਦੋ ਬੰਦੇ ਅਰੈਸਟ ਕਰ ਲਏ, ਬਾਕੀ ਜਿਹੜਾ ਗੈਂਗ ਹੈ ਇਹ ਬਹੁਤ ਵੱਡਾ ਗੈਂਗ ਹੈ, ਪਹਿਲਾਂ ਤੋਂ ਇਹ ਚੱਲਦਾ ਆ ਰਿਹਾ ਹੈ। ਇਹਦੀ ਜਾਂਚ ਹੈ ਜਿਹੜੀ ਵਿਜੀਲੈਂਸ ਤੋਂ, ਸੀਬੀਆਈ ਤੋਂ ਹੋਣੀ ਚਾਹੀਦੀ ਹੈ ਤੇ ਇਸ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਇਹ ਬ੍ਰਾਹਮਣਾਂ ਨੇ, ਇਹਨਾਂ ਦੇ ਜਿੰਨੇ ਵੀ ਮੰਦਰਾਂ 'ਚ ਕੋਈ ਵੀ ਹੈ, ਇਸ ਤਰ੍ਹਾਂ ਬ੍ਰਾਹਮਣਾਂ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਨਾਲੇ ਥਾਣੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਗਏ ਵੀ ਸੀਗੇ, ਉੱਥੇ ਇਕੱਠ ਵੀ ਕੀਤਾ ਸੀ, ਕੀ ਕੁਛ ਹੋਇਆ ਉੱਥੇ?
ਕੁਛ ਨਹੀਂ ਹੋਇਆ, ਬਸ ਕਹਿੰਦੇ ਅਸੀਂ ਆਪਣਾ ਕਰ ਰਹੇ ਹਾਂ, ਟਰੇਸ ਕਰ ਰਹੇ ਹਾਂ, ਜਦੋਂ ਵੀ ਕੋਈ ਹੁੰਦਾ ਤੁਹਾਨੂੰ ਦੱਸਾਂਗੇ।
ਕੋਚ ਸਾਹਿਬ।
ਬਹੁਤ ਮਾੜੀ ਗੱਲ ਹੁੰਦੀ ਹੈ ਜੀ, ਜਿਵੇਂ ਮੈਂ ਦੱਸਿਆ ਕਿ ਕਿੱਡਾ ਅਨਰਥ ਹੋਇਆ ਹੈ, ਇੱਕ ਨੌਜਵਾਨ ਦਾ ਕਤਲ ਹੋ ਜਾਣਾ। ਔਰ ਅ, ਤੁਸੀਂ ਸ਼ਹਿਰ ਦੇ ਪਤਵੰਤੇ ਦੇਖ ਰਹੇ ਹੋ ਕਿੰਨੇ ਲੋਕ ਉਸ ਪਰਿਵਾਰ ਦੇ ਨਾਲ ਨੇ, ਔਰ ਇਹਦਾ ਇਨਸਾਫ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਹੈ, ਨੁਮਾਇੰਦੇ ਖੜੇ ਨੇ ਸਰਕਾਰ ਦੇ।
ਕੀ ਤੁਹਾਨੂੰ ਲੱਗਦਾ ਨਹੀਂ ਹੈਗਾ ਜੀ, ਪਹਿਲਾਂ ਜਿਵੇਂ ਪੁਲਿਸ ਨੇ ਕਿਹਾ ਸੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇੱਕ ਕਿਰਾਏਦਾਰ ਵੀ ਆਪਾਂ ਰੱਖਦੇ ਹਾਂ, ਬਟ ਫਿਰ ਇਹ ਕੀ ਹੋ ਰਿਹਾ?
ਨਹੀਂ, ਵੈਸੇ ਤਾਂ ਇਹ ਹਰ ਨਾਗਰਿਕ ਦੀ ਮੈਂ ਜਾਤੀ ਤੌਰ ਤੇ ਜ਼ਿੰਮੇਵਾਰੀ ਬਣਦੀ ਵੀ ਕੋਈ ਵੀ ਮੈਂ ਕਿਸੇ ਨੂੰ ਕੋਈ ਅ, ਕਿਰਾਏਦਾਰ ਰੱਖਦਾ, ਚਾਹੇ ਉਹ ਦੁਕਾਨ ਦਾ, ਚਾਹੇ ਕਿਸੇ ਆਫਿਸ ਦਾ, ਚਾਹੇ ਉਹ ਅ, ਮਾਲਕ ਮਕਾਨ ਨੇ, ਵੀ ਉਹਦੀ ਵੈਰੀਫਿਕੇਸ਼ਨ ਤਾਂ ਜ਼ਰੂਰ ਪੁਲਿਸ ਦੇ ਰਿਕਾਰਡ 'ਚ ਅ, ਦਾਖਲ ਕਰਾਉਣੀ ਚਾਹੀਦੀ ਹੈ।
ਜੀ।
ਜ਼ਰੂਰੀ ਅ, ਹੱਕ ਬਣਦਾ, ਕ੍ਰਾਈਮ ਘਟਦਾ ਇਹਦੇ ਨਾਲ, ਪਤਾ ਲੱਗਦਾ ਜੇ ਕੋਈ ਕ੍ਰਾਈਮ ਕਰਦਾ ਵੀ ਹੈ ਵੀ ਇਹ ਕੌਣ ਬੰਦੇ ਨੇ।
ਕੀ ਇਹ ਆਪਣੇ ਤੱਕ ਹੀ ਸੀਮਿਤ ਹੈ ਜਾਂ ਪ੍ਰਵਾਸੀਆਂ ਲਈ ਵੀ ਹੈ? ਪ੍ਰਵਾਸੀਆਂ ਨੂੰ ਪੁੱਛ ਨਹੀਂ ਰਿਹਾ?
ਨਹੀਂ ਸਾਰਿਆਂ ਨਹੀਂ, ਇਹ ਤਾਂ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ, ਹਰ ਬੰਦੇ ਦੀ।
ਵੈਸੇ ਪ੍ਰਵਾਸੀਆਂ ਨੂੰ ਕੋਈ ਪੁੱਛ ਨਹੀਂ ਰਿਹਾ ਉਰੇ।
ਨਹੀਂ, ਬਹੁਤ ਮਾੜੀ ਗੱਲ ਹੈ। ਵੈਸੇ ਤਾਂ ਹੁਣ ਸਾਰੇ ਪੰਜਾਬ ਨੂੰ ਹੀ ਪਤਾ ਹੈ, ਸਤਾਨਵੇਂ ਲੱਖ ਦੇ ਕਰੀਬ ਪੰਜਾਬ ਦੇ ਵਿੱਚ ਇਸ ਵੇਲੇ ਪ੍ਰਵਾਸੀ ਜਿਹੜਾ ਉਹ ਅ, ਅ, ਰਹਿ ਰਿਹਾ ਹੈ। ਵੀ ਇਹ ਕੀ ਚਾਲ ਹੈ ਜਾਂ ਇਹਦੇ ਪਿੱਛੇ ਕੀ ਸਿਆਸਤ ਹੈ ਜਾਂ ਕੀ ਇਹ ਅ, ਸਰਕਾਰਾਂ ਵੱਧ ਜਾਣਦੀਆਂ ਨੇ ਇਹਦੇ ਵਿੱਚ, ਪਰ ਇਹਨਾਂ ਦੀ ਸ਼ਨਾਖਤ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ। ਕੋਈ ਵੀ ਕ੍ਰਾਈਮ ਕਰੇ ਬਚ ਕੇ ਨਾ ਜਾਵੇ ਕੋਈ ਵੀ ਬੰਦਾ।
ਠੀਕ ਹੈ।
ਤੋਂ ਇਹ ਕੰਮ ਹੋਇਆ ਹੈ, ਉਸੇ ਦਿਨ ਤੋਂ ਪਰਿਵਾਰ ਦੇ ਨਾਲ ਸੰਘਰਸ਼ 'ਚ ਲੱਗੇ ਹੋਏ ਆ। ਪਹਿਲਾਂ ਅ, ਸਾਰੇ ਉਹਨਾਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਲੱਭਿਆ, ਉਸ ਤੋਂ ਬਾਅਦ ਉਹਨਾਂ ਨੂੰ ਅ, ਅ, ਸਜ਼ਾ ਦਵਾਈ ਹੈ ਚੱਕ ਕੇ ਇੱਥੇ ਥਾਣੇ 'ਚ ਉਹ ਉਹਨਾਂ ਤੇ ਪਰਚਾ ਹੋਇਆ ਤੇ ਹੁਣ ਵੀ ਪਰਿਵਾਰ ਦੇ ਨਾਲ ਖੜ੍ਹੇ ਹਾਂ। ਕੱਲ੍ਹ ਵੀ ਅਸੀਂ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਜੋ ਵੀ ਸ਼ਰਧਾ ਸਮਾਨ ਸੀ, ਮਾਲੀ ਮਦਦ ਵੀ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਉਹ ਗਰੀਬ ਪਰਿਵਾਰ ਦੀ ਕੀਤੀ ਹੈ। ਔਰ ਹੋਰ ਵੀ ਮੈਂ ਸਾਰੇ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਸ ਟਾਈਮ ਉਹਨਾਂ ਜਿੱਥੇ ਉਹਦੇ ਬੱਚੇ ਦਾ ਦੁੱਖ ਹੈ, ਉਹਦੇ ਨਾਲ ਨਾਲ ਆਪਾਂ ਨੂੰ ਉਹਨਾਂ ਦੀ ਮਾਲੀ ਮਦਦ ਦੀ ਵੀ ਲੋੜ ਹੈ।
ਇਹ ਕੈਂਡਲ ਮਾਰਚ ਪ੍ਰੋਜੈਕਟ ਕਿੱਥੇ?
ਜ਼ਿੰਮੇਵਾਰੀ ਜਿਹੜੇ ਮੰਦਰਾਂ ਦੇ ਪ੍ਰਧਾਨ ਨੇ, ਜਿਹੜੀ ਕੋਈ ਧਰਮਸ਼ਾਲਾ ਜਾਂ ਮੰਦਿਰ 'ਚ ਕੋਈ ਪੰਡਤ ਰੱਖਦਾ, ਜਿਹੜਾ ਉਸ ਧਰਮਸ਼ਾਲਾ ਮੰਦਿਰ ਦਾ ਪ੍ਰਧਾਨ ਹੈ, ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ। ਜਦੋਂ ਮਕਾਨ ਮਾਲਕ ਕਿਰਾਏਦਾਰ ਨੂੰ ਰੱਖਦਾ, ਉਹ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਹੈ। ਜੇ ਕੋਈ ਪ੍ਰਵਾਸੀ ਪੰਡਤ ਨੂੰ ਰੱਖਦਾ, ਉਹਦੀ ਇਨਕੁਆਇਰੀ ਕਰਨ ਦੀ ਜ਼ਿੰਮੇਵਾਰੀ ਉਹ ਮੰਦਿਰ ਦੇ ਪ੍ਰਧਾਨ ਦੀ ਜਾਂ ਚੇਅਰਮੈਨ ਦੀ ਬਣਦੀ ਹੈ, ਉਹ ਇਨਕੁਆਇਰੀ ਕਰੇ। ਇਹ ਨਾ ਹੋਵੇ ਵੀ ਉਹ ਆਪਣਾ, ਆਪਾਂ ਨੂੰ ਪਤਾ ਵੀ ਇਹੋ ਜਿਹੇ ਪੂਜਾ ਪਾਠ ਦੇ ਵਿੱਚ ਉਹ ਆਪਣਾ ਕੋਈ ਨਰ ਬਲੀਆ ਜਾਂ ਲੋਕਾਂ ਨੂੰ ਗੁੰਮਰਾਹ ਕਰੀ ਜਾਵੇ, ਲੋਕਾਂ ਤੋਂ ਪੈਸੇ ਲੁੱਟੀ ਜਾਵੇ। ਇਹ ਚੀਜ਼ਾਂ ਵੀ ਆਪਾਂ ਦੇਖਦੇ ਹਾਂ, ਇਹ ਚੀਜ਼ਾਂ ਤੋਂ ਵੀ ਆਪਾਂ ਨੂੰ ਇਹ ਤੇ ਵੀ
ਗੁਰੇਜ਼
ਸ਼ਰਮਾ ਜੀ, ਤੁਹਾਨੂੰ ਲੱਗਦਾ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਇਨਕੁਆਇਰੀ ਕਰਨ ਦੀ ਲੋੜ ਹੈ।
ਬਾਕੀ ਇਹ ਜਿਹੜਾ ਸਵਾਲ ਜਵਾਬ ਇਹਨਾਂ ਨੇ ਕੀਤਾ ਵਾਜਬ ਹੈ ਵੀ ਵੈਰੀਫਿਕੇਸ਼ਨ ਹਰ ਇੱਕ ਦੀ ਹੋਣੀ ਚਾਹੀਦੀ ਹੈ, ਨਹੀਂ ਹੋਣੀ?
ਬਿਲਕੁਲ ਹੋਣੀ ਚਾਹੀਦੀ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਾਂਗੇ ਤੇ ਅਸੀਂ ਆਪਦੇ ਲੈਵਲ ਤੇ ਵੀ ਲਿਖ ਕੇ ਦੇਵਾਂਗੇ। ਸਾਰੇ ਮੰਦਰਾਂ 'ਚ ਜਿੰਨੇ ਪੁਜਾਰੀ ਨੇ, ਉਹਨਾਂ ਦੇ ਜਿਹੜੀ ਮੈਨੇਜਮੈਂਟ ਹੈ, ਉਹਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਵੀ ਇਹ ਕੌਣ ਹੈ, ਕਿੱਥੋਂ ਆਇਆ, ਕਿਵੇਂ ਹੈ।
ਉਹਦੀ ਪੂਰੀ ਜ਼ਿੰਮੇਵਾਰੀ।
ਉਹਦੀ ਪੂਰੀ ਜ਼ਿੰਮੇਵਾਰੀ ਮਤਲਬ ਉਸ ਮੈਨੇਜਮੈਂਟ ਦੀ ਬਣਦੀ ਹੈ।
ਵੈਸੇ ਦੇਖ
ਜਿਹੜੇ ਰੱਖ।
ਅਸੀਂ ਆਪਦੇ ਲੈਵਲ, ਬ੍ਰਾਹਮਣ ਸਭਾ ਲੈਵਲ ਤੇ ਵੀ ਅਸੀਂ ਲਿਖ ਕੇ ਦੇਵਾਂਗੇ।
ਪ੍ਰਸ਼ਾਸਨ ਨੂੰ ਟਾਈਮ ਵੀ ਦਿੱਤਾ ਹੈ।
ਚੰਗੇ ਬੰਦੇ।
ਸਾਨੂੰ ਬਹੁਤ ਭਰਵਾਂ ਸਹਿਯੋਗ ਮਿਲ ਰਿਹਾ ਹੈ ਸੰਗਤ ਵੱਲੋਂ, ਸਮਾਜ ਵੱਲੋਂ, ਸ਼ਹਿਰ ਵੱਲੋਂ, punjab ਵੱਲੋਂ। ਇਹ ਇਕੱਲੇ ਡਿਸਟ੍ਰਿਕਟ ਆਪਣਾ ਡਿਵੀਜ਼ਨ ਦੇ ਵਿੱਚ ਆਪਣਾ ਧੂਰੀ ਚ ਨਹੀਂ ਔਰ ਡਿਸਟ੍ਰਿਕਟ ਸੰਗਰੂਰ ਚ ਨਹੀਂ ਹੱਤਿਆ ਹੋਈ, ਹੋਰ ਵੱਖੋ ਵੱਖ ਥਾਵਾਂ ਤੇ ਵੀ ਹੋ ਰਹੀ ਹੈ। ਸਾਡੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਹੈ ਅਭੀ ਜਲਦੀ ਇਮੀਡੀਏਟ ਇਹਨਾਂ ਨੂੰ ਨੱਥ ਪਾਈ ਜਾਵੇ, ਨਕੇਲ ਪਾਈ ਜਾਵੇ। ਜੇ ਅਗਰ ਨਕੇਲ ਨਾ ਪਾਈ, ਢਿੱਲਾ ਛੱਡਿਆ, ਅਸੀਂ ਸੰਘਰਸ਼ ਨੂੰ ਤੇਜ਼ ਔਰ ਤਿੱਖਾ ਕਰਾਂਗੇ ਸੰਗਤ ਨੂੰ ਨਾਲ ਲੈ ਕੇ। ਸੋਢੀ ਸਾਹਿਬ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਹੈ ਚੌਵੀ ਘੰਟਿਆਂ ਦਾ। ਅਭੀ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਨੂੰ ਮੰਦਿਰ ਦੇ ਵਿੱਚ ਉਹਦੇ ਬਿਸਤਰਾ ਗੋਲ ਕ- ਕਰਕੇ ਇਹਨਾਂ ਨੂੰ ਟ੍ਰੇਨ ਚੜਾਇਆ ਜਾਵੇ, ਨਹੀਂ ਅਸੀਂ ਫਿਰ ਚੜਾਉਣ ਜਾਣਦੇ ਹਾਂ ਸੰਗਤ ਦੀ ਅਗਵਾਈ ਦੇ ਵਿੱਚ।
ਬਿੱਲੀ ਸਰ, ਤੁਸੀਂ ਸਰਕਾਰ ਦੇ
ਤੁਸੀਂ ਅੱਜ ਕੀ ਕਹਿਣਾ ਚਾਹੋਗੇ ਕੈਂਡਲ ਮਾਰਚ ਦੇ ਵਿੱਚ?
ਦੇਖੋ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੋ ਪਿੱਛੇ ਜਿਹੇ ਹੋਈ ਹੈ। ਸਾਡਾ ਨੌਜਵਾਨ ਭਰਾ, ਮੈਂ ਤਾਂ ਉਹਦੇ ਨਾਲ ਪਰਸਨਲੀ ਟੱਚ ਸੀਗਾ, ਮੇਰੇ ਘਰੇ ਆਉਂਦਾ ਸੀ, ਹਵਨ ਕਰਾਉਂਦਾ ਸੀ, ਪਰ ਜਦੋਂ ਪਤਾ ਲੱਗਿਆ ਹਰ ਇੱਕ ਨੌਜਵਾਨ ਦੇ ਅੱਖ ਦੇ ਵਿੱਚ ਹੰਝੂ ਸੀ, ਹਰ ਉਹ ਮਾਂ ਦੇ ਅੱਖ ਵਿੱਚ ਹੰਝੂ ਸੀਗਾ, ਕਿਉਂਕਿ ਜਿੱਥੇ ਅਸੀਂ ਸਾਰੇ ਜਾਣੇ ਪੂਜਾ ਕਰਨ ਜਾਂਦੇ ਹਾਂ ਉਸ ਮੰਦਿਰ ਵਿੱਚ ਸਨਾਤਨ ਦੇ ਨਾਲ ਨਾਲ ਇੱਕ ਇਨਸਾਨੀਅਤ ਵੀ ਸ਼ਰਮਨਾਕ ਹੋਈ ਹੈ। ਇਸ ਕਰਕੇ ਅਸੀਂ ਕੋਈ ਮੰਗ ਕਰਦੇ ਹਾਂ ਕਿ ਐਦਾਂ ਦੇ ਜਿਹੜੇ ਅ, ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਤੇ ਨੱਥ ਪਾਈ ਜਾਵੇ, ਤਾਂ ਕਿ ਐਦਾਂ ਦੇ ਦੁਬਾਰਾ ਚੀਜ਼ ਕੋਈ ਸੋਚੇ ਵੀ ਨਾ। ਜਿਹੜੀ ਵੀ ਬਣਦੀ ਸਜ਼ਾ ਹੋਵੇ, ਚਾਹੇ ਉਹ ਸ਼ਾਸਤਰੀ ਹੈ, ਚਾਹੇ ਉਹ ਕੋਈ ਵੀ ਹੈ, ਕਿਉਂਕਿ ਉਹ ਦੋ ਬੰਦਿਆਂ ਦਾ ਕੰਮ ਤਾਂ ਹੈ ਨਹੀਂ। ਇੱਕ ਦੋ ਵਿਅਕਤੀ ਪੰਜ ਫੁੱਟ ਗਿਆਰਾਂ ਇੰਚ ਦੇ ਮੁੰਡੇ ਨੂੰ ਤਾਂ ਵੱਢ ਨਹੀਂ ਸਕਦੇ ਜਿਸ ਹਿਸਾਬ ਨਾਲ ਉਹਨਾਂ ਨੇ ਕਤਲ ਕੀਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹਦੇ ਪਿੱਛੇ ਜੋ ਵੀ ਗਿਰੋਹ ਹੈ ਉਹਦਾ ਇਨਕੁਆਇਰੀ ਕੀਤੀ ਜਾਵੇ ਤੇ ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਉਸ ਮੁਹੱਲੇ ਦੇ ਵਿੱਚ ਜਿੰਨਾ ਕੁ ਸਾਨੂੰ ਪਤਾ ਲੱਗਿਆ ਹੈ ਕਿ ਉੱਥੇ ਚਾਰ ਬੱਚੇ ਹੋਰ ਗਾਇਬ ਨੇ, ਕਿ ਉਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਕਿ ਉਹਨਾਂ ਦੇ ਨਾਲ ਵੀ ਇੱਦਾਂ ਦੀ ਬਦਸਲੂਕੀ ਨਾਲ ਕਤਲ ਨਾ ਕੀਤਾ ਜਾਵੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈ, ਇਹ ਕੋਈ ਕਤਲ ਨਹੀਂ ਹੈਗਾ, ਇਹ ਬੇਰਹਿਮੀ ਨਾਲ ਕਤਲ ਕੀਤਾ ਗਿਆ ਇੱਕ ਨੌਜਵਾਨ ਦਾ ਜਿਹੜਾ ਉੱਥੇ ਪੂਜਾ ਕਰਦਾ ਸੀ, ਤੇ ਨਾਲ ਹੀ ਉੱਥੇ ਚਾਰ ਬੱਚੇ ਗਾਇਬ ਨੇ। ਤੇ ਨਾਲ ਹੀ ਮੈਂ ਦੱਸਣਾ ਚਾਹੁੰਦਾ, ਸ਼ਾਸਤਰੀ ਗੁਰੂਕੁਲ ਵੀ ਚਲਾਉਂਦਾ ਹੈ, ਉਹਦੀ ਇਨਕੁਆਇਰੀ ਕੀਤੀ ਜਾਵੇ ਕਿ ਉਹ ਕਿਵੇਂ ਬੱਚੇ ਉੱਥੇ ਆਉਂਦੇ ਆ ਤੇ ਉਹ ਬੱਚੇ ਜਿਹੜੇ ਲਾਪਤਾ ਹੋਏ ਆ ਉਹ ਕਿੱਥੇ ਗਏ ਆ। ਉਸੇ ਮੁਹੱਲੇ ਦੇ ਚਾਰ ਬੱਚੇ, ਇਹਦੀ ਇਨਕੁਆਇਰੀ ਅਸੀਂ ਮੰਗ ਕਰਦੇ ਹਾਂ ਕਿ ਐਸਐਸਪੀ ਸਾਹਿਬ ਇੱਕ ਸਿੱਟ ਦਾ ਗਠਨ ਕਰਨ ਤੇ ਉਹਦੇ ਵਿੱਚ ਪ੍ਰੋਪਰ ਟੀਮ ਬਣਾ ਕੇ ਇਹਦੀ ਇਨਕੁਆਇਰੀ ਹੋਵੇ ਤਾਂ ਬੱਚਿਆਂ ਨੂੰ ਇਨਸਾਫ ਮਿਲ ਸਕੇ।
ਇਹ ਪਤਾ ਲੱਗਿਆ ਵੀ ਬਾਕੀ ਕੁਝ ਗਲਤ ਹੋ ਗਿਆ।
ਘਟਨਾ ਤਾਂ ਬਸ ਇਹੀ ਸੀ, ਘਰੇ ਆਇਆ ਨਹੀਂ ਹੈਗਾ ਜੀ ਬੱਚਾ, ਤੇ ਘਰੋਂ ਫੋਨ ਆਇਆ ਵੀ ਉਹ ਫੋਨ ਨਹੀਂ ਚੱਕ ਰਿਹਾ। ਮੈਂ ਚੰਡੀਗੜ੍ਹ ਰਹਿੰਦਾ, ਮੈਂ ਚੰਡੀਗੜ੍ਹੋਂ ਇੱਥੇ ਪਹੁੰਚਿਆ ਤੇ ਜਦੋਂ ਸਾਰਾ ਦੇਖਿਆ ਗਿਆ, ਵਿੱਚੋਂ ਜੋ ਪੁਲਿਸ ਨੇ ਦੇਖ- ਕੱਢਿਆ, ਉਹ ਤੁਹਾਡੇ ਸਾਹਮਣੇ ਹੀ ਹੈ।
ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਆ, ਉਸ ਤੋਂ ਤੁਸੀਂ ਠੀਕ ਹੋ, ਸੰਤੁਸ਼ਟ ਹੋ?
ਸੰਤੁਸ਼ਟ ਹੋ?
ਦੇਖੋ, ਫਿਲਹਾਲ ਤਾਂ ਦੋਨੇ ਚੱਕੇ ਗਏ, ਜਿਹੜੇ ਬਾਕੀ ਆ ਸਾਨੂੰ ਇਹ ਆ ਵੀ ਉਹ ਵੀ ਜੋ ਵੀ ਹੈਗੇ ਇਨਵੋਲਵ ਆ, ਉਹ ਫੜੇ ਜਾਣ।
ਦੇਖੋ, ਇਹ ਦੋ ਬੰਦੇ ਦਾ ਕੰਮ ਤਾਂ ਹੋ ਨਹੀਂ ਸਕਦਾ ਇਹ।
ਹਾਂਜੀ।
ਵੀ ਤੁਹਾਨੂੰ ਕੀ ਲੱਗਦਾ ਵੀ ਕੋਈ ਪਰਦੇ ਪਿੱਛੇ ਕੁਝ ਲੁਕ ਰਿਹਾ ਹੈ ਜਾਂ ਲੁਕੋਇਆ ਜਾ ਰਿਹਾ ਹੈ ਜਾਂ ਉਹਨੂੰ ਬਾਹਰ ਆਉਣ ਦੀ ਲੋੜ ਹੈ? ਵੀ ਦੇਖੋ, ਇਹ ਮੁੱਦਾ ਪੋਲੀਟੀਕਲ ਤਾਂ ਹੈ ਨਹੀਂ, ਸਾਂਝਾ ਮੁੱਦਾ ਹੈ, ਸਭ ਦਾ ਸ਼ਹਿਰ ਦਾ ਸਾਂਝਾ ਹੈ।
ਨਹੀਂ ਸਰ, ਇਹਦੇ ਬਾਰੇ ਮੈਂ ਹਾਂਜੀ, ਸਾਨੂੰ ਤਾਂ ਇਹੀ ਹੈ ਜੀ ਸਾਡੇ ਮੇਰੇ ਦੇਖੋ ਬ੍ਰਦਰ ਇਨ ਲਾਅ ਨੂੰ ਇਨਸਾਫ ਮਿਲੇ ਜੀ ਆਪਾਂ ਨੂੰ। ਮੈਂ ਹੁਣ ਬਹੁਤਾ ਕੀ ਬੋਲਾਂ ਜੀ ਇਸ ਗੱਲ।
ਵੀ ਕੀ
ਜਿਵੇਂ ਹੁਣ ਗੱਲ ਉੱਠੀ ਆ ਵੈਰੀ ਵੈਰੀਫਿਕੇਸ਼ਨ ਦੀ ਨਾ, ਅਸੀਂ ਕਾਰੋਬਾਰੀ ਦੇ ਕੋਈ ਮਜ- ਪ੍ਰਵਾਸੀ ਮਜ਼ਦੂਰ ਰੱਖਦੇ ਆ ਨਾ, ਸਾਨੂੰ ਉਹਨਾਂ ਦੇ ਆਧਾਰ ਕਾਰਡ ਪੁਲਿਸ ਕੋਲੇ ਭੇਜਣੇ ਪੈਂਦੇ ਆ ਜੀ।
ਸਿੱਟ ਬਣਨੀ ਚਾਹੀਦੀ ਹੈ। ਸਿੱਟ।
ਇਹ ਐਡੀ ਵੱਡੀ ਜ਼ਿੰਮੇਵਾਰੀ ਇੱਕ ਮੰਦਰ ਤੇ ਪੁਜਾਰੀ ਨੇ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਹੀ ਨਹੀਂ ਹੋ ਰਹੀ ਜੀ ਕੌਣ ਨੇ। ਇਹ ਸਾਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿਵੇਂ ਇਹਨਾਂ ਨੇ ਕਿਹਾ, ਕੋਈ ਵੱਡੀ ਟੀਮ ਬਣ ਕੇ, ਸਿੱਟ ਬਣ ਕੇ ਇਹਦੀ ਇਨਕੁਆਇਰੀ ਹੋ ਕੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ।